ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਸੰਗਤ ਜੀਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਂਦਨੀ ਚੌਕ ਵਿੱਚ ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦੂ ਧਰਮ ਦੀ ਰੱਖਿਆ ਲਈ, ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਬਚਾਉਣ ਲਈ ਸੀਸ ਦਾ ਬਲੀਦਾਨ ਦਿੰਦੇ ਹਨ, ਆਪਣਾ ਸੀਸ ਵਾਰਦੇ ਹਨ। ਉਸ ਮਹਾਨ ਸ਼ਹਾਦਤ ਤੋਂ ਬਾਅਦ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਬਾਲ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆ ਜਾਂਦੀ ਹੈ। ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਵਸਥਾ ਕੇਵਲ 9 ਵਰਸ ਸੀ, ਪਰ ਸੂਝ-ਬੂਝ ਔਰ ਗਿਆਨ ਉਸ ਪਰਮਾਤਮਾ ਨਾਲ ਜੁੜਿਆ ਹੋਇਆ ਸੀ, ਬਹੁਤ ਹੀ ਉੱਚਾ ਸੀ, ਬਹੁਤ ਹੀ ਸੁੱਚਾ ਸੀ। ਜਦੋਂ ਸੰਸਾਰ ਦੀ ਸਾਰੀਆਂ ਸਿੱਖ ਸੰਗਤਾਂ ਨੂੰ ਇਹ ਸੰਦੇਸ਼ ਮਿਲਦਾ ਹੈ ਕਿ ਗੁਰਤਾ ਗੱਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਰਾਜਮਾਨ ਹੋਏ ਹਨ, ਤਾਂ ਦੂਰੋਂ ਨੇੜਿਓਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗਦੀਆਂ ਹਨ। ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਾਂਤਮਈ ਸ਼ਹਾਦਤ ਤੋਂ ਬਾਅਦ ਸ਼ਸਤਰਾਂ ਦੀ ਲੋੜ ਹੈ, ਜ਼ੁਲਮ ਨੂੰ ਠੱਲ੍ਹ ਪਾਉਣ ਲਈ ਸ਼ਹੀਦੀਆਂ ਦੀ, ਸ਼ਸਤਰ ਵਿਦਿਆ ਦੀ, ਯੁੱਧ ਦੀ ਜ਼ਰੂਰਤ ਹੈ। ਉਹ ਸਿੱਖਾਂ ਨੂੰ ਆਦੇਸ਼ ਦਿੰਦੇ ਹਨ, ਸੰਦੇਸ਼ ਭੇਜਦੇ ਹਨ ਕਿ ਗੁਰੂ ਦਰਬਾਰ ਵਿੱਚ ਸੋਹਣੇ ਘੋੜੇ, ਸੋਹਣੇ ਸ਼ਸਤਰ ਭੇਟ ਕੀਤੇ ਜਾਣ, ਬਣਾ ਕੇ ਲਿਆਏ ਜਾਣ। ਐਸਾ ਹੀ ਹੁੰਦਾ ਹੈ। ਜਦੋਂ ਸੰਗਤਾਂ ਦੂਰ ਦਰਾਜੋਂ ਆਉਣਾ ਸ਼ੁਰੂ ਹੁੰਦੀਆਂ ਹਨ, ਤਾਂ ਬਹੁਤ ਹੀ ਸੋਹਣੇ ਸੋਹਣੇ ਘੋੜੇ, ਬਹੁਤ ਹੀ ਸ਼ਸਤਰ ਲੈ ਕੇ ਆਉਂਦੀਆਂ ਹਨ। ਕਾਬਲ ਤੋਂ ਗੁਰੂ ਘਰ ਦਾ ਇੱਕ ਮਹਾਨ ਸੇਵਕ ਦੁਨੀ ਚੰਦ ਇੱਕ ਬਹੁਤ ਹੀ ਸੁੰਦਰ ਚਾਨਣੀ ਲੈ ਕੇ ਆਉਂਦਾ ਹੈ, ਜਿਸ ਚਾਨਣੀ ਵਿੱਚ ਹੀਰੇ ਮੋਤੀ ਜੜੇ ਹੁੰਦੇ ਹਨ ਔਰ ਬਹੁਤ ਹੀ ਬੇਸ਼ਕੀਮਤੀ ਚਾਨਣੀ ਸੀ ਉਹ। ਉਸ ਤਰ੍ਹਾਂ ਦੀ ਚਾਨਣੀ ਉਸ ਵਕਤ ਕਿਸੇ ਵੀ ਰਾਜੇ ਮਹਾਰਾਜੇ ਕੋਲ ਨਹੀਂ ਸੀ ਹੁੰਦੀ। ਅਸਾਮ ਦਾ ਰਾਜਾ ਰਤਨ ਰਾਏ ਪਰਿਵਾਰ ਸਮੇਤ, ਆਪਣੇ ਮੰਤਰੀਆਂ ਸਮੇਤ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਹੈ ਔਰ ਇੱਕ ਪ੍ਰਸਾਦੀ ਹਾਥੀ ਭੇਟ ਕਰਦਾ ਹੈ। ਉਹ ਪ੍ਰਸਾਦੀ ਹਾਥੀ ਇੱਕ ਬਹੁਤ ਹੀ ਵਿਲੱਖਣ ਹਾਥੀ ਸੀ, ਜਿਸ ਦੀ ਕੋਈ ਤੁਲਨਾ ਨਹੀਂ ਸੀ ਔਰ ਉਹ ਕਿਸੇ ਵੀ ਉਸ ਵਕਤ ਦੇ ਰਾਜੇ ਮਹਾਰਾਜੇ ਕੋਲ ਉਪਲਬਧ ਨਹੀਂ ਸੀ।
ਗੁਰੂ ਸਾਹਿਬ ਆਪਣੇ ਦੀਵਾਨ ਨੰਦ ਚੰਦ ਨੂੰ ਇੱਕ ਨਗਾਰੇ ਦਾ ਨਿਰਮਾਣ ਲਈ ਕਹਿੰਦੇ ਹਨ। ਇੱਕ ਬਹੁਤ ਹੀ ਵੱਡਾ ਔਰ ਸੁੰਦਰ ਨਗਾਰੇ ਦਾ ਨਿਰਮਾਣ ਕੀਤਾ ਜਾਂਦਾ ਹੈ। ਗੁਰੂ ਸਾਹਿਬ ਉੱਚੀ ਥਾਂ ਤੇ ਬੈਠ ਕੇ ਤਖਤ ਲਗਾਉਂਦੇ ਹਨ। ਨਗਾਰੇ ਦੀ ਗੂੰਜ ਵਿੱਚ ਅਨੰਦਪੁਰ ਸਾਹਿਬ ਗੂੰਜ ਉੱਠਦਾ ਹੈ ਔਰ ਸ਼ਸਤਰਧਾਰੀ ਸਿੱਖ ਅਨੰਦਪੁਰ ਸਾਹਿਬ ਦੀ ਸ਼ੋਭਾ ਵਧਾਉਣ ਲੱਗਦੇ ਹਨ। ਚਾਂਦਨੀ ਜੋ ਹੈ, ਗੁਰੂ ਦਰਬਾਰ ਦੀ ਸ਼ੋਭਾ ਵਧਾਉਣ ਲੱਗਦੀ ਹੈ। ਜਦੋਂ ਇਹ ਸ਼ਾਨੋ ਸ਼ੌਕਤ ਦੀਆਂ ਖਬਰਾਂ ਆਸ-ਪਾਸ ਦੇ ਪਹਾੜੀ ਰਾਜਿਆਂ ਤੱਕ ਪੁੱਜਦੀਆਂ ਹਨ, ਤਾਂ ਉਹ ਵਿਆਕੁਲ ਹੋ ਉੱਠਦੇ ਹਨ ਔਰ ਆ ਕੇ ਦੇਖਣਾ ਚਾਹੁੰਦੇ ਹਨ। ਬਿਲਾਸਪੁਰ ਦਾ ਰਾਜਾ ਭੀਮ ਚੰਦ ਗੁਰੂ ਦਰਬਾਰ ਵਿੱਚ ਹਾਜ਼ਰ ਹੁੰਦਾ ਹੈ। ਸਾਰੀ ਸ਼ਾਨੋ ਸ਼ੌਕਤ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਫਤਿਹ ਚੰਦ ਗੁਰੂ ਸਾਹਿਬ ਦਾ ਬਹੁਤ ਵੱਡਾ ਸ਼ਰਧਾਲੂ ਹੁੰਦਾ ਹੈ। ਫਤਿਹ ਚੰਦ ਔਰ ਮੇਦਨੀ ਪ੍ਰਕਾਸ਼ ਦੇ ਵਿੱਚ ਆਪਸ ਵਿੱਚ ਝਗੜਾ ਸੀ, ਮਨ ਮੁਟਾਵ ਸੀ। ਗੁਰੂ ਸਾਹਿਬ ਦੋਨਾਂ ਰਾਜਿਆਂ ਨੂੰ ਬਿਠਾ ਕੇ ਉਹਨਾਂ ਦਾ ਸਮਝੌਤਾ ਕਰਾ ਦਿੰਦੇ ਹਨ। ਰਾਜਾ ਭੀਮ ਚੰਦ ਦੇ ਪੁੱਤਰ ਦਾ ਮੰਗਣੀ ਰਾਜਾ ਫਤਿਹ ਚੰਦ ਦੀ ਬੇਟੀ ਨਾਲ ਹੋ ਜਾਂਦੀ ਹੈ। ਵਿਆਹ ਦਾ ਵਕਤ ਆ ਜਾਂਦਾ ਹੈ। ਰਾਜਾ ਭੀਮ ਚੰਦ, ਜਿਸ ਦੀ ਨਜ਼ਰ ਚਾਂਦਨੀ ਔਰ ਪ੍ਰਸਾਦੀ ਹਾਥੀ ਤੇ ਸ਼ੁਰੂ ਤੋਂ ਹੀ ਸੀ, ਉਹ ਆਪਣੇ ਅਹਿਲਕਾਰ ਨੂੰ ਭੇਜ ਕੇ ਗੁਰੂ ਸਾਹਿਬ ਕੋਲੋਂ ਚਾਂਦਨੀ ਔਰ ਪ੍ਰਸਾਦੀ ਹਾਥੀ ਦੀ ਮੰਗ ਕਰਦਾ ਹੈ ਤਾਂ ਕਿ ਉਹ ਪੁੱਤਰ ਦੇ ਵਿਆਹ ਦੀ ਸ਼ੋਭਾ ਨੂੰ ਵਧਾਇਆ ਜਾ ਸਕੇ। ਪਰ ਗੁਰੂ ਸਾਹਿਬ ਉਸ ਦੇ ਨੀਅਤ ਨੂੰ ਅੱਛੀ ਤਰ੍ਹਾਂ ਜਾਣਦੇ ਸਨ। ਗੁਰੂ ਸਾਹਿਬ ਇਹ ਕਹਿ ਕੇ ਇਨਕਾਰ ਕਰ ਦਿੰਦੇ ਹਨ ਕਿ ਸੰਗਤ ਦੀ ਵਸਤਾਂ ਹਨ, ਸੰਗਤ ਦੀ ਅਮਾਨਤ ਹੈ ਔਰ ਕਿਸੇ ਵਿਆਹ ਸ਼ਾਦੀ ਦੀ ਸ਼ੋਭਾ ਦਾ ਹਿੱਸਾ ਨਹੀਂ ਬਣ ਸਕਦੀਆਂ। ਫਿਰ ਉਹ ਰਾਜਾ ਕੇਸਰੀ ਨੂੰ ਭੇਜਦਾ ਹੈ, ਤਾਂ ਵੀ ਗੁਰੂ ਘਰ ਚੋਂ ਹੀ ਜਵਾਬ ਮਿਲਦਾ ਹੈ। ਰਾਜਾ ਭੀਮ ਚੰਦ ਬਹੁਤ ਕ੍ਰੋਧਿਤ ਹੋ ਜਾਂਦਾ ਹੈ। ਰਾਜਾ ਭੀਮ ਚੰਦ ਦੇ ਬੇਟੇ ਦੀ ਜੋ ਬਰਾਤ ਜਾਣੀ ਹੁੰਦੀ ਹੈ, ਉਹਦੇ ਵਿੱਚ ਸਾਰੇ ਪਹਾੜੀ ਰਾਜੇ, ਜੋ ਕਿ ਤਕਰੀਬਨ 15 ਸਨ, ਉਹਨਾਂ ਦੀ ਸੈਨਾਵਾਂ ਵੀ ਜਾਣੀਆਂ ਹੁੰਦੀਆਂ ਹਨ। ਰਾਜਾ ਭੀਮ ਚੰਦ ਗੁਰੂ ਸਾਹਿਬ ਤੋਂ ਇਜਾਜ਼ਤ ਮੰਗਦਾ ਹੈ ਕਿ ਸਾਨੂੰ ਪੌਂਟੇ ਤੋਂ ਲੰਘਣ ਦੀ ਇਜਾਜ਼ਤ ਦਿੱਤੀ ਜਾਏ। ਗੁਰੂ ਸਾਹਿਬ ਨਹੀਂ ਸੀ ਚਾਹੁੰਦੇ ਕਿ ਫਤਿਹ ਚੰਦ ਦੀ ਬੇਟੀ ਦੀ ਸ਼ਾਦੀ ਵਿੱਚ ਕੋਈ ਵਿਘਨ ਪਵੇ। ਉਹ ਗੁਰੂ ਸਾਹਿਬ ਜਵਾਬ ਦੇ ਦਿੰਦੇ ਹਨ ਔਰ ਕੇਵਲ ਲਾੜੇ ਨੂੰ ਔਰ ਕੁਝ ਬਰਾਤੀਆਂ ਨੂੰ ਹੀ ਉੱਥੋਂ ਲੰਘਣ ਦੀ ਇਜਾਜ਼ਤ ਦਿੰਦੇ ਹਨ। ਬਾਕੀ ਸਾਰੀ ਬਰਾਤ ਔਰ ਪਹਾੜੀ ਰਾਜਿਆਂ ਦੀ ਸੈਨਾ ਲੰਬਾ ਰਸਤਾ ਤੈਅ ਕਰਕੇ ਸ਼੍ਰੀਨਗਰ ਪੁੱਜਦੀ ਹੈ। ਜੀ ਭੀਮ ਚੰਦ ਇਸ ਗੱਲ ਤੇ ਬਹੁਤ ਹੀ ਕ੍ਰੋਧਿਤ ਹੋ ਜਾਂਦਾ ਹੈ। ਫਤਿਹ ਚੰਦ ਦੀ ਬੇਟੀ ਦੀ ਸ਼ਾਦੀ ਤੇ ਗੁਰੂ ਸਾਹਿਬ ਨੰਦ ਚੰਦ ਨੂੰ ਵਡਮੁੱਲੀਆਂ ਕੀਮਤੀ ਭੇਟਾਵਾਂ ਦੇ ਕੇ ਉਸ ਬੇਟੀ ਦੀ ਸ਼ਾਦੀ ਵਿੱਚ ਭੇਜਦੇ ਹਨ। ਜਦੋਂ ਰਾਜਾ ਭੀਮ ਚੰਦ ਗੁਰੂ ਸਾਹਿਬ ਵੱਲੋਂ ਭੇਜੀਆਂ ਹੋਈਆਂ ਭੇਟਾਵਾਂ ਦੇਖਦਾ ਹੈ ਤਾਂ ਉਹ ਕ੍ਰੋਧਿਤ ਹੋ ਜਾਂਦਾ ਹੈ। ਉਹ ਰਾਜਾ ਫਤਿਹ ਚੰਦ ਨੂੰ ਕਹਿੰਦਾ ਹੈ ਕਿ ਜੋ ਤੁਸੀਂ ਇਹ ਭੇਟਾਵਾਂ ਕਬੂਲ ਕੀਤੀਆਂ ਤਾਂ ਮੈਂ ਆਪਦੀ ਬੇਟੀ ਦੀ ਡੋਲੀ ਨਹੀਂ ਲੈ ਕੇ ਜਾਵਾਂਗਾ। ਮਜਬੂਰਨ ਫਤਿਹ ਚੰਦ ਨੂੰ ਉਹ ਭੇਟਾਵਾਂ ਗੁਰੂ ਸਾਹਿਬ ਨੂੰ ਸਨਮਾਨ ਸਹਿਤ ਵਾਪਸ ਕਰ ਦਿੰਦਾ ਹੈ। ਜਦੋਂ ਸਾਹਿਬ ਚੰਦ ਔਰ ਨੰਦ ਚੰਦ ਉਹਨਾਂ ਭੇਟਾਵਾਂ ਨੂੰ ਲੈ ਕੇ ਵਾਪਸ ਆ ਰਹੇ ਹੁੰਦੇ ਹਨ ਤਾਂ ਪਿੱਛੋਂ ਭੀਮ ਚੰਦ ਦੇ ਸੈਨਿਕ ਉਹਨਾਂ ਤੇ ਹਮਲਾ ਕਰ ਦਿੰਦੇ ਹਨ। ਉਹਨਾਂ ਨਾਲ ਹੀ 500 ਸਿੱਖ ਸੈਨਿਕ ਸਨ ਜੋ ਕਿ ਉਹਨਾਂ ਨੂੰ ਲੜਦੇ ਹਨ ਔਰ ਫਿਰ ਉਹਨਾਂ ਨੂੰ ਭਜਾ ਦਿੰਦੇ ਹਨ। ਹੁਣ ਇਸ ਸਾਰੇ ਸਿਲਸਿਲੇ ਤੋਂ ਬਾਅਦ ਭੀਮ ਚੰਦ ਸਾਰੇ ਪਹਾੜੀ ਰਾਜਿਆਂ ਨੂੰ ਇਸ ਚੀਜ਼ ਤੇ ਰਾਜ਼ੀ ਕਰ ਲੈਂਦਾ ਹੈ ਕਿ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ ਜਾਏ ਔਰ ਗੁਰੂ ਸਾਹਿਬ ਨੂੰ ਪਰਾਜਿਤ ਕਰ ਦਿੱਤਾ ਜਾਏ। ਉਹ ਸਾਰੇ ਪਹਾੜੀ ਰਾਜੇ ਭੀਮ ਚੰਦ, ਹਰੀ ਚੰਦ, ਇਹ ਸਭ ਜੋ ਮਿਲ ਕੇ ਗੁਰੂ ਸਾਹਿਬ ਤੇ ਹਮਲਾ ਕਰਨ ਆ ਜਾਂਦੇ ਹਨ। ਗੁਰੂ ਸਾਹਿਬ ਪੌਂਟੇ ਤੋਂ ਬਾਹਰ ਨਿਕਲ ਕੇ ਭੰਗਾਣੀ ਦਾ ਜੋ ਸਥਾਨ ਹੈ, ਉਹ ਯੁੱਧ ਲਈ ਚੁਣਦੇ ਹਨ। ਭੰਗਾਣੀ ਦੇ ਸਥਾਨ ਦੀ ਜੋ ਚੋਣ ਹੈ, ਇਸ ਲਈ ਕੀਤੀ ਜਾਂਦੀ ਹੈ ਕਿ ਦੋ ਪਹਾੜੀਆਂ ਹਨ ਔਰ ਅੱਗੇ ਪਲੇਨ ਹੈ। ਪਹਾੜੀਆਂ ਤੇ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਤੈਨਾਤ ਕਰ ਦਿੰਦੇ ਹਨ ਔਰ ਪਲੇਨ ਜਗ੍ਹਾ ਤੇ ਗੁਰੂ ਸਾਹਿਬ ਪਹਾੜੀ ਰਾਜਿਆਂ ਦੀ ਫੌਜਾਂ ਦਾ ਇੰਤਜ਼ਾਰ ਕਰਦੇ ਹਨ। ਔਰ ਪੀਰ ਬੁੱਧੂ ਸਾਹਿਬ ਪਠਾਣਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਰਖਵਾ ਦਿੰਦਾ ਹੈ, ਲੇਕਿਨ ਇਸ ਔਖੀ ਘੜੀ ਵੇਲੇ ਉਹ ਗੁਰੂ ਸਾਹਿਬ ਨੂੰ ਛੱਡ ਕੇ ਚਲੇ ਜਾਂਦੇ ਹਨ। ਉਹਨਾਂ ਦੀ ਅਗਵਾਈ ਹਯਾਤ ਖਾਂ ਔਰ ਨਜਾਬਤ ਖਾਂ ਕਰ ਰਹੇ ਹੁੰਦੇ ਹਨ। ਜਦੋਂ ਪੀਰ ਬੁੱਧੂ ਸ਼ਾਹ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਤਾਂ ਪੀਰ ਬੁੱਧੂ ਸ਼ਾਹ ਆਪਣੇ ਪਿਤਾ, ਦੋ ਪੁੱਤਰਾਂ ਔਰ 400 ਮੁਰੀਦਾਂ ਸਮੇਤ ਭੰਗਾਣੀ ਦੇ ਯੁੱਧ ਵਿੱਚ ਗੁਰੂ ਸਾਹਿਬ ਦੇ ਨਾਲ ਆ ਕੇ ਖੜਦਾ ਹੈ, ਯੁੱਧ ਕਰਦਾ ਹੈ। 400 ਜੋ ਉਦਾਸੀ ਸੰਤ ਸਨ, ਜੋ ਮਹੰਤ ਕਿਰਪਾਲ ਦੀ ਅਗਵਾਈ ਵਿੱਚ ਗੁਰੂ ਸਾਹਿਬ ਦੇ ਦਰਬਾਰ 'ਚ ਰਿਹਾ ਕਰਦੇ ਸਨ, ਉਹ ਵੀ ਇਸ ਮੌਕੇ ਤੇ ਲੜਾਈ ਨੂੰ ਦੇਖ ਕੇ ਭੱਜ ਜਾਂਦੇ ਹਨ। ਪਰ ਮਹੰਤ ਕਿਰਪਾਲ ਚੰਦ ਬਹੁਤ ਹੀ ਬਹਾਦਰੀ ਨਾਲ ਭੰਗਾਣੀ ਦੇ ਯੁੱਧ ਵਿੱਚ ਲੜਦਾ ਹੈ। ਭੰਗਾਣੀ ਦੇ ਯੁੱਧ ਵਿੱਚ ਤਕਰੀਬਨ 1500 ਸਿੱਖ ਸੈਨਿਕ ਸਨ ਔਰ 15,000 ਪਹਾੜੀ ਰਾਜਿਆਂ ਦੀ ਸੈਨਾ ਸੀ। ਜੋ ਪਹਾੜੀ ਰਾਜਿਆਂ ਦੀ ਸੈਨਾ ਦਾ ਮੁਖੀ ਸੀ ਹਰੀਚੰਦ, ਭੀਮ ਚੰਦ ਤੇ ਫਤਿਹ ਚੰਦ। ਤੇ ਗੁਰੂ ਸਾਹਿਬ ਵੱਲੋਂ ਦਇਆ ਰਾਮ, ਸਾਹਿਬ ਚੰਦ ਔਰ ਮਾਮਾ ਕਿਰਪਾਲ, ਮਹੰਤ ਕਿਰਪਾਲ ਔਰ ਜਿਹੜੀ ਬੀਬੀ ਵੀਰੋ ਸੀ, ਗੁਰੂ ਹਰਗੋਬਿੰਦ ਸਾਹਿਬ ਦੀ ਬੇਟੀ, ਉਹ ਗੁਰੂ ਸਾਹਿਬ ਦੀ ਭੂਆ ਲੱਗਦੀ ਸੀ, ਉਹਦੇ ਦੋ ਪੁੱਤਰ ਬਹੁਤ ਹੀ ਵੱਡੇ ਯੋਧਾ ਸਨ, ਭਾਈ ਸੰਗੋ ਜੀ ਤੇ ਭਾਈ ਜੀਤਮਲ। ਇਹ ਸਭ ਸਿੱਖਾਂ ਵੱਲੋਂ, ਗੁਰੂ ਸਾਹਿਬ ਵੱਲੋਂ ਯੁੱਧ ਵਿੱਚ ਅਗਵਾਈ ਕਰ ਰਹੇ ਹੁੰਦੇ ਹਨ।
ਜਦੋਂ ਯੁੱਧ ਸ਼ੁਰੂ ਹੁੰਦਾ ਹੈ ਤਾਂ ਮਹੰਤ ਕਿਰਪਾਲ ਜੋ ਹੈ, ਉਹਦੇ ਕੋਲ ਗੁਟਕਾ ਹੁੰਦਾ ਹੈ, ਉਦਾਸੀ ਸੰਤਾਂ ਕੋਲ ਅਕਸਰ ਹੋਇਆ ਕਰਦਾ ਸੀ। ਉਸ ਗੁਟਕੇ ਨਾਲ ਹਯਾਤ ਖਾਂ ਤੇ ਵਾਰ ਕਰਦਾ ਹੈ ਔਰ ਹਯਾਤ ਖਾਂ ਨੂੰ ਮੌਕੇ ਤੇ ਹੀ ਢਹਿ ਢੇਰੀ ਕਰ ਦਿੰਦਾ ਹੈ। ਇਸ ਤੋਂ ਬਾਅਦ ਜੋ ਅਗਲੀ ਲੜਾਈ ਹੈ, ਉਹ ਨਜਾਬਤ ਖਾਂ ਔਰ ਸੰਗੋ ਸ਼ਾਹ ਦੀ ਹੁੰਦੀ ਹੈ। ਬੜਾ ਮਹਾਨ ਯੁੱਧ ਹੁੰਦਾ ਹੈ। ਉਸ ਯੁੱਧ ਵਿੱਚ ਨਜਾਬਤ ਖਾਂ ਵੀ ਮਾਰਿਆ ਜਾਂਦਾ ਹੈ ਔਰ ਸੰਗੋ ਸ਼ਾਹ ਵੀ ਮਾਰਿਆ ਜਾਂਦਾ ਹੈ। ਇਸ ਤੋਂ ਬਾਅਦ ਜੋ ਤੀਸਰੀ ਲੜਾਈ ਹੁੰਦੀ ਹੈ, ਉਹ ਜੀਤਮਲ ਔਰ ਰਾਜਾ ਹਰੀਚੰਦ ਦੇ ਵਿੱਚ ਹੁੰਦੀ ਹੈ। ਇਸ ਮਹਾਨ ਯੁੱਧ ਵਿੱਚ ਰਾਜਾ ਹਰੀਚੰਦ ਜ਼ਖਮੀ ਹੋ ਜਾਂਦਾ ਹੈ, ਉਸ ਨੂੰ ਕੈਂਪ ਵਿੱਚ ਲਿਜਾਇਆ ਜਾਂਦਾ ਹੈ ਔਰ ਜੀਤਮਲ ਸ਼ਹੀਦ ਹੋ ਜਾਂਦਾ ਹੈ। ਥੋੜ੍ਹੀ ਦੇਰ ਮਗਰੋਂ ਹਰੀਚੰਦ ਫਿਰ ਦੁਬਾਰਾ ਹਾਜ਼ਰ ਹੋ ਜਾਂਦਾ ਹੈ ਤੇ ਹੁਣ ਇਸ ਦਾ ਮੁਕਾਬਲਾ ਜੋ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਹਰੀਚੰਦ ਨੂੰ ਕਹਿੰਦੇ ਹਨ ਕਿ ਤੂੰ ਪਹਿਲਾ ਵਾਰ ਕਰ। ਹਰੀਚੰਦ ਬਹੁਤ ਖੁਸ਼ ਹੁੰਦਾ ਹੈ ਕਿ ਪਹਿਲੇ ਵਾਰ ਦਾ ਮੌਕਾ ਮੈਨੂੰ ਮਿਲਿਆ ਹੈ। ਉਹ ਗੁਰੂ ਸਾਹਿਬ ਤੇ ਤੀਰ ਚਲਾਉਂਦਾ ਹੈ ਔਰ ਤੀਰ ਉਹ ਘੋੜੇ ਤੇ ਚਲਾਉਂਦਾ ਹੈ, ਉਹ ਤੀਰ ਖਾਲੀ ਚਲਾ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਹਰੀਚੰਦ, ਨਿਰਾਸ਼ ਨਾ ਹੋ, ਤੂੰ ਦੂਸਰਾ ਤੀਰ ਵੀ ਚਲਾ ਲੈ। ਜਦੋਂ ਹਰੀਚੰਦ ਦੂਸਰਾ ਤੀਰ ਚਲਾਉਂਦਾ ਹੈ ਤਾਂ ਗੁਰੂ ਸਾਹਿਬ ਦੀ ਦਸਤਾਰ ਨੂੰ ਛੋਹ ਕੇ ਚਲਾ ਜਾਂਦਾ ਹੈ। ਫਿਰ ਗੁਰੂ ਸਾਹਿਬ ਕਹਿੰਦੇ ਹਨ, ਤੂੰ ਤੀਸਰਾ ਤੀਰ ਵੀ ਚਲਾ ਲੈ। ਜਦੋਂ ਤੀਸਰਾ ਤੀਰ ਚਲਾਉਂਦਾ ਹੈ ਤਾਂ ਗੁਰੂ ਸਾਹਿਬ ਦੀ ਕਮਰ ਕੱਸੇ ਨਾਲ ਆ ਕੇ ਲੱਗਦਾ ਹੈ, ਉਹ ਚੁੱਭ ਜਾਂਦਾ ਹੈ। ਇਹ ਸਾਰੇ ਯੁੱਧ ਦਾ ਵਰਣਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਿੱਤਰ ਨਾਟਕ ਵਿੱਚ ਕੀਤਾ ਹੈ। ਜਬੇ ਬਾਣ ਲਾਗਿਓ, ਤਬੇ ਰੋਸ ਜਾਗਿਓ। ਜਦੋਂ ਤੀਰ ਲੱਗਦਾ ਹੈ ਤਾਂ ਗੁਰੂ ਸਾਹਿਬ ਰੋਸ ਵਿੱਚ ਆਉਂਦੇ ਹਨ ਔਰ ਇੱਕ ਭੱਠੇ ਚੋਂ ਤੀਰ ਕੱਢ ਕੇ ਹਰੀਚੰਦ ਵੱਲ ਮਾਰਦੇ ਹਨ ਔਰ ਹਰੀਚੰਦ ਮੌਕੇ ਤੇ ਹੀ ਢਹਿ ਢੇਰੀ ਹੋ ਜਾਂਦਾ ਹੈ। ਹਰੀਚੰਦ ਨੂੰ ਮਰਿਆ ਦੇਖ ਕੇ ਸਾਰੇ ਜੋ ਹੈ ਪਹਾੜੀ ਰਾਜਿਆਂ ਦੀ ਸੈਨਾਵਾਂ ਭੱਜ ਉੱਠਦੀਆਂ ਹਨ ਔਰ ਭਈ ਜੀਤ ਮੇਰੀ, ਕਿਰਪਾ ਅਕਾਲ ਤੇਰੀ, ਔਰ ਖਾਲਸਾ ਫੌਜ ਦੀ ਜਿੱਤ ਹੁੰਦੀ ਹੈ। ਇਹ ਭੰਗਾਣੀ ਦੇ ਯੁੱਧ ਦਾ ਵਰਣਨ ਮੈਂ ਆਪ ਜੀ ਨੂੰ ਵਿਖਾਨ ਕੀਤਾ ਹੈ। ਇਸ ਯੁੱਧ ਤੋਂ ਬਾਅਦ ਜਿਤਨੇ ਵੀ ਪਹਾੜੀ ਜੇ ਸੈਨਿਕ ਸਨ, ਜਿਹੜੇ ਵੀਰਗਤੀ ਨੂੰ ਪ੍ਰਾਪਤ ਹੋਏ ਸਨ, ਸਿੱਖ ਸੈਨਿਕ ਸਨ ਜਾਂ ਪਠਾਨ ਸਨ, ਉਹਨਾਂ ਦਾ ਉਹਨਾਂ ਦੇ ਧਰਮ ਦੀ ਰੋਹ ਰੀਤੀ ਮੁਤਾਬਕ ਸੰਸਕਾਰ ਕੀਤਾ ਜਾਂਦਾ ਹੈ ਔਰ ਗੁਰੂ ਸਾਹਿਬ ਮੁੜ ਪੌਂਟੇ ਆ ਜਾਂਦੇ ਹਨ। ਇਸ ਤੋਂ ਥੋੜ੍ਹੇ ਹੀ ਸਮੇਂ ਬਾਅਦ ਗੁਰੂ ਸਾਹਿਬ ਅਨੰਦਪੁਰ ਦੀ ਧਰਤੀ ਤੇ ਵਾਪਸ ਆ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ